ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਤੁਹਾਡੇ ਨਾਲ ਇੱਕ sakhi ਸਾਂਝੀ ਕਰੂੰਗੀ ਤੇ ਤੁਸੀਂ ਕਮੈਂਟਾਂ ਵਿੱਚ ਵਾਹਿਗੁਰੂ ਸਤਿਨਾਮ ਜ਼ਰੂਰ ਲਿਖਣਾ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ sakhi ਕਿਵੇਂ ਦੀ ਲੱਗੀ। ਇਹ sakhi Guru Nanak Dev ji ਦੀ ਹੈ। ਹਾਂਜੀ, sakhi ਸ਼ੁਰੂ ਕਰਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਮਗਰੋਂ ਗੁਰੂ ਬਣਨ ਲਈ ਬਾਬਾ ਲਹਿਣਾ ਜੀ ਨੂੰ ਚੁਣਿਆ। ਉਹਨਾਂ ਦਾ ਨਾਂ ਆਪ ਨੇ ਸ੍ਰੀ ਅੰਗਦ ਜੀ ਰੱਖਿਆ। ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਰਿਹਾ ਕਰਦੇ ਸਨ। ਇਹ ਪਿੰਡ ਸ੍ਰੀ ਤਰਨਤਾਰਨ ਤੋਂ 10 ਕੁ ਮੀਲ ਦੂਰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ। ਉਸ ਪਿੰਡ ਵਿੱਚ ਇੱਕ ਪਖੰਡੀ ਸਾਧੂ ਰਹਿੰਦਾ ਸੀ। ਉਹ ਜੋਗੀ ਸੀ। ਲੋਕ ਉਸ ਨੂੰ ਤਪਾ ਕਿਹਾ ਕਰਦੇ ਸਨ। ਉਸ ਦਾ ਨਾਂ ਸ਼ਿਵਨਾਥ ਸੀ। ਜੋਗੀ ਸ਼ਿਵਨਾਥ ਗੁਰੂ ਅੰਗਦ ਦੇਵ ਜੀ ਦੇ ਨਾਲ ਵੈਰ ਰੱਖਦਾ ਸੀ। ਗੁਰੂ ਜੀ ਦਾ ਉਪਦੇਸ਼ ਸੁਣ ਕੇ ਲੋਕ ਉਸ ਨੂੰ ਮੰਨਣੋਂ ਤੇ ਉਸ ਦੀ ਸੇਵਾ ਟਹਿਲ ਕਰਨੋਂ ਹਟਦੇ ਜਾਂਦੇ। ਗੁਰੂ ਜੀ ਦੀ ਮਾਨਤਾ ਵਡਿਆਈ ਦਿਨੋਂ ਦਿਨ ਵੱਧ ਰਹੀ ਸੀ। ਇਹ ਵੇਖ ਵੇਖ ਤਪਾ ਸੜਦਾ ਭੁੱਜਦਾ ਰਹਿੰਦਾ। ਉਹ ਚਾਹੁੰਦਾ ਕਿ ਕਿਵੇਂ ਨਾ ਕਿਵੇਂ ਗੁਰੂ ਜੀ ਨੂੰ ਖਡੂਰ ਸਾਹਿਬੋਂ ਕੱਢਿਆ ਜਾਵੇ। ਰੱਬ ਦਾ ਭਾਣਾ ਅਜਿਹਾ ਵਰਤਿਆ ਕਿ ਇੱਕ ਸਾਲ ਮੀਂਹ ਬਿਲਕੁਲ ਨਾ ਪਿਆ। ਬਹੁਤ ਹੀ ਔੜ ਲੱਗ ਗਈ। ਕਾਲ ਪੈ ਜਾਣ ਦਾ ਡਰ ਸੀ। ਲੋਕ ਘਬਰਾ ਗਏ। ਉਹ ਜੋਗੀ ਸ਼ਿਵਨਾਥ ਪਾਸ ਗਏ ਤੇ ਕਹਿਣ ਲੱਗੇ, ਤਪਾ ਜੀ, ਮੀਂਹ ਪਵਾ ਦਿਓ। ਅੱਗੋਂ ਤਪਾ ਬੋਲਿਆ, ਮੀਂਹ ਕਿੱਦਾਂ ਪਵੇ? ਇੱਥੇ ਤਾਂ ਧਰਮ ਦੇ ਉਲਟ ਕੰਮ ਹੋ ਰਹੇ ਹਨ। ਤੁਸੀਂ ਇੱਕ ਟੱਬਰਦਾਰ ਗ੍ਰਹਿਸਥੀ ਬੰਦੇ ਨੂੰ ਗੁਰੂ ਮੰਨੀ ਬੈਠੇ ਹੋ। ਜੇ ਤੁਸੀਂ ਉਸ ਨੂੰ ਪਿੰਡੋਂ ਕੱਢ ਦਿਓ ਤਾਂ ਅਸੀਂ ਮੀਂਹ ਪਵਾ ਦਿਆਂਗੇ। ਲੋਕੀ ਜੋਗੀ ਦੇ ਝਾਂਸੇ ਵਿੱਚ ਆ ਗਏ। ਉਹਨਾਂ ਨੇ ਜਾ ਕੇ ਗੁਰੂ ਜੀ ਨੂੰ ਕਿਹਾ, ਜੇ ਤੁਸੀਂ ਇੱਥੋਂ ਚਲੇ ਜਾਓ ਤਾਂ ਮੀਂਹ ਪੈ ਜਾਵੇ, ਸਾਡਾ ਭਲਾ ਹੋ ਜਾਏਗਾ। ਗੁਰੂ ਜੀ ਨੇ ਕਿਹਾ, ਮੀਂਹ ਪਵਾਉਣਾ ਤਾਂ ਰੱਬ ਦੇ ਹੱਥ ਹੈ, ਪਰ ਜੇ ਮੇਰੇ ਇੱਥੋਂ ਚਲੇ ਜਾਣ ਨਾਲ ਮੀਂਹ ਪੈ ਜਾਂਦਾ ਹੈ, ਤੁਹਾਡਾ ਭਲਾ ਹੋ ਜਾਂਦਾ ਹੈ, ਤਾਂ ਮੈਂ ਚਲਿਆ ਜਾਂਦਾ ਹਾਂ। ਗੁਰੂ ਜੀ ਖਡੂਰ ਸਾਹਿਬੋਂ ਚਲੇ ਗਏ। ਜੋਗੀ ਨੇ ਬੜੇ ਮੰਤਰ ਟੂਣੇ ਕੀਤੇ, ਪਰ ਮੀਂਹ ਨਾ ਪਿਆ।
ਲੋਕੀ ਤਪੇ ਦੇ ਖਹਿੜੇ ਪੈਣ ਤੇ ਤੰਗ ਕਰਨ ਕਿ ਮੀਂਹ ਪਵਾਓ। ਇੰਨੇ ਚਿਰ ਨੂੰ ਸ੍ਰੀ ਅਮਰਦਾਸ ਜੀ ਗੁਰੂ ਜੀ ਦੇ ਦਰਸ਼ਨਾਂ ਲਈ ਖਡੂਰ ਸਾਹਿਬ ਆਏ। ਉਹਨਾਂ ਨੇ ਜੋਗੀ ਦੀ ਕਰਤੂਤ ਦਾ ਹਾਲ ਸੁਣਿਆ। ਉਹ ਬੜੇ ਦੁਖੀ ਹੋਏ। ਉਹਨਾਂ ਨੇ ਲੋਕਾਂ ਨੂੰ ਕਿਹਾ, ਜੋਗੀ ਨੇ ਤੁਹਾਡੇ ਨਾਲ ਮਖੌਲ ਕੀਤਾ ਹੈ। ਉਸ ਨੇ ਤੁਹਾਤੋਂ ਬੜਾ ਮਾੜਾ ਕੰਮ ਕਰਾਇਆ ਹੈ। ਮੀਂਹ ਪਵਾਉਣ ਦਾ ਢੰਗ ਮੈਂ ਦੱਸਦਾ ਹਾਂ। ਤਪੇ ਨੂੰ ਆਪਣੇ ਖੇਤਾਂ ਵਿੱਚ ਲੈ ਜਾਓ। ਸੂਰਜ ਹੁੰਦੇ ਹੁੰਦੇ ਜਿੱਥੇ ਜਿੱਥੇ ਉਸ ਨੂੰ ਲੈ ਜਾਓਗੇ, ਉੱਥੇ ਉੱਥੇ ਮੀਂਹ ਪੈ ਜਾਵੇਗਾ। ਜੀ, sakhi ਸੁਣਨ ਵਾਲੀ ਆ, ਬੜੇ ਧਿਆਨ ਦੇ ਨਾਲ ਸੁਣਿਓ ਤੇ ਤੁਸੀਂ ਮੇਰੀ ਇਸ video ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੇ ਨਹੀਂ ਕੀਤਾ ਤਾਂ। ਜਦੋਂ ਕਹਿੰਦੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਸੂਰਜ ਹੁੰਦੇ ਹੁੰਦੇ ਤੁਸੀਂ ਜਿੱਥੇ ਜਿੱਥੇ ਲੈ ਕੇ ਜਾਓਗੇ, ਉੱਥੇ ਉੱਥੇ ਮੀਂਹ ਜਿਹੜਾ ਪੈ ਜਾਊਗਾ। ਲੋਕਾਂ ਨੇ ਕੀ ਕੀਤਾ? ਉਸ ਜੋਗੀ ਨੂੰ, ਉਸ ਤਪੇ ਨੂੰ ਫੜ ਲਿਆ। ਉਹ ਉਸ ਨੂੰ ਖਿੱਚ ਧੂਹ ਕੇ ਖੇਤਾਂ ਵਿੱਚ ਲੈ ਗਏ। ਜਿਸ ਜਿਸ ਪੈਲੀ ਵਿੱਚ ਉਸ ਨੂੰ ਲੈ ਜਾਣ, ਉਸ ਵਿੱਚ ਮੀਂਹ ਪੈ ਜਾਵੇ। ਹਰ ਕੋਈ ਉਸ ਨੂੰ ਆਪਣੇ ਖੇਤਾਂ ਵੱਲ ਖਿੱਚੇ, ਧੂਵੇ। ਇਸ ਤਰ੍ਹਾਂ ਧੂੰਦਾ ਘਸੀਟਦਾ ਉਹ ਮਰ ਗਿਆ। ਜਿਹਨੂੰ ਇੰਨਾ ਧੂਣਾ ਸੀ, ਘਸੀਟਣਾ ਸੀ, ਉਹਨੇ ਮਰਨਾ ਹੀ ਸੀ, ਹੋਰ ਕੀ ਹੋਣਾ ਸੀ। ਜਦ ਗੁਰੂ ਅੰਗਦ ਦੇਵ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸ੍ਰੀ ਅਮਰਦਾਸ ਜੀ ਨੂੰ ਸੱਦ ਕੇ ਕਿਹਾ, ਤੁਹਾਨੂੰ ਆਪਣਾ ਦਿਲ ਵੱਡਾ ਸਾਰਾ ਕਰਨਾ ਚਾਹੀਦਾ ਹੈ। ਜੋ ਕੁਝ ਹੁੰਦਾ ਹੈ ਰੱਬ ਦੇ ਹੁਕਮ ਨਾਲ ਹੁੰਦਾ ਹੈ। ਕਿਸੇ ਬੰਦੇ ਉੱਤੇ ਗੁੱਸਾ ਕਰਨਾ ਠੀਕ ਨਹੀਂ। ਭੈੜਿਆਂ ਨਾਲ ਚੰਗੇ ਹੋ ਕੇ ਵਰਤਣਾ, ਕਸੂਰਵਾਰਾਂ ਅਪਰਾਧੀਆਂ ਨੂੰ ਮਾਫ ਕਰਨਾ ਅਤੇ ਉਹਨਾਂ ਨੂੰ ਠੀਕ ਰਾਹੇ ਪਾਉਣਾ ਸਿੱਖੀ ਦਾ ਵੱਡਾ ਨੇਮ ਹੈ। ਅਗਾਂਹ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ। ਰੱਬ ਦਾ ਭਾਣਾ ਖੁਸ਼ੀ-ਖੁਸ਼ੀ ਮੰਨਣਾ ਹੈ। ਜੀ, ਇਹ ਸੀ ਅੱਜ ਦੀ sakhi. ਤੁਹਾਨੂੰ ਇਹ sakhi ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਕਹਿੰਦੇ ਹੁੰਦੇ ਆ ਸਾਖੀਆਂ, ਸਤਸੰਗ ਇੱਕ ਆਪਾਂ ਨੂੰ ਜਿਹੜਾ ਆ ਕਹਿੰਦੇ ਆ ਵੀ ਇੱਕ ਸਿੱਧੇ ਰਾਹੇ ਪਾਉਂਦੇ ਆ ਸਾਡੇ ਲਈ, ਹੈ ਨਾ। ਇਹ ਬਹੁਤ ਇੱਕ ਮਹੱਤਵ ਰੱਖਦੀਆਂ ਆ ਸਾਖੀਆਂ, ਸਤਸੰਗ ਸਾਨੂੰ ਗੁਰੂ ਦੇ ਨਾਲ ਜੋੜਦੇ ਆ। ਤੇ ਤੁਹਾਨੂੰ ਇਹ sakhi ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਾਂਗੇ ਆਪਾਂ ਕਿਸੇ ਹੋਰ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।